ਸਮਾਜ ਦੇ ਵਿੱਚ ਤੁਹਾਨੂੰ ਦੱਸਿਆ ਵੀ ਜਿਵੇਂ ਚਿਹਰਾ ਹਰੇਕ ਬੰਦਾ ਮਤਲਬ ਇਹ ਕਹਿੰਦਾ, ਇਹ ਮਤਲਬ ਹਰ ਬੰਦੇ ਦੀ ਸੋਚਣੀ ਵੀ ਜੋ ਸਮਾਜ ਦੇ ਵਿੱਚ ਆਪਣਾ ਨਾ ਦਿਸ ਰਿਹਾ ਵਾ ਜਾਂ ਹੋ ਰਿਹਾ ਕਰ ਰਿਹਾ ਜਾਂ ਅਸੀਂ ਖੁਦ ਜੋ ਜੋ ਕਰਦੇ ਆ ਉਹ ਨਾ ਬਾਹਰ ਪੇਸ਼ ਕਰੋ, ਸਮਾਜ ਨੂੰ ਇੱਕ ਚੰਗੀ ਫਿਲਮ ਵਿਖਾਈ ਜਾਓ। ਅਸੀਂ ਅੰਦਰ ਖਾਤੇ ਜੋ ਮਰਜ਼ੀ ਕਰਕੇ ਬਸ ਆ ਜੇ ਸਾਡਾ ਚਿਹਰਾ, ਉਹ ਪਿਛਲੀ ਫਿਲਮ ਵਾਲਾ ਚਿਹਰਾ ਆਪਾਂ ਨਹੀਂ ਵਿਖਾਉਂਦੇ। ਉਹ ਫਿਲਮ ਦਾ ਚਿਹਰਾ ਆਪਾਂ ਚਾਹੁੰਦੇ ਆ ਕਿ ਉਹ ਲੁਕਿਆ ਰਵੇ। ਉਹ ਜੇ ਕੋਈ ਚਿਹਰਾ ਸਾਹਮਣੇ ਲਿਆਉਣ ਦੀ ਗੱਲ ਕਰਦਾ ਨਾ, ਜਿਸ ਤਰ੍ਹਾਂ ਹੁਣ ਮੈਂ ਮੰਨ ਲਓ ਕੋਈ ਕਰੂੰਗਾ ਕੋਈ ਗੱਲ ਵੀ ਪਰਦੇ ਦੇ ਪਿੱਛੇ ਆ ਹੁੰਦੀਆਂ ਗੱਲਾਂ, ਉਹਨਾਂ ਕਹਿਣਾ ਨਾ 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 ਤੂੰ ਨਾ ਦੱਸ, ਜੇ ਇਹ ਨਾ ਸਮਾਜ 'ਚ ਗੱਲਾਂ ਚੰਗੀਆਂ ਨਹੀਂ ਲੱਗਦੀਆਂ, ਕਿਉਂਕਿ ਉਹ ਹੁਣ ਉਹਦਾ ਆਪਣੀ ਸੋਚਣੀ ਆ, ਸਾਡੀ ਆਪਣੀ ਸੋਚਣੀ ਆ। ਮਤਲਬ ਇਹ ਆ ਵੀ ਜੋ ਚੰਗਾ ਪਰੋਸ ਕੇ ਵਿਖਾਈ ਜਾਓ, ਮਤਲਬ ਚੰਗਾ ਪਰੋਸ ਕੇ ਤੋਂ ਗੱਲ ਵੀ ਜੇ ਕਿਤੇ ਖਾਣ ਦਾ ਖਾਣਾ ਪੀਣਾ ਵੀ ਸਾਨੂੰ ਥਾਲੀ 'ਚ ਚੰਗਾ ਪਰੋਸਿਆ ਮਿਲ ਜੇ ਖਾਧਾ, ਤੇ ਪਿੱਛੋਂ ਭਾਵੇਂ ਉਹਨੇ ਕਈ ਵਾਰ ਆਪਾਂ ਵੇਟਰਾਂ ਨੂੰ ਗਾਲਾਂ ਕੱਢਦੇ, ਭਾਵੇਂ ਉਹ ਮੂਤ ਕੇ ਲਿਆਇਆ ਹੋਵੇ, ਵਿੱਚ ਕੁਝ ਵੀ ਪਾ ਕੇ ਲਿਆਇਆ ਹੋਵੇ ਗੰਦ ਪੱਲ, ਉਹ ਖਾ ਲਓ, ਚੰਗਾ ਪਰੋਸਿਆ ਵੇਖ ਲਓ, ਪਿਛਲਾ ਨਾ ਵੇਖੋ। ਹੁਣ ਮੈਂ ਵਿਆਹ ਸ਼ੂਟ ਕਰਦਾ, ਵਿਆਹਾਂ ਦੀਆਂ ਫਿਲਮਾਂ ਪੱਚੀ ਸਾਲ ਛੱਬੀ ਸਾਲ ਤੋਂ ਕਰਦਾ ਰਿਹਾ। ਹੁਣ ਮੈਨੂੰ ਇਹ ਹਰ ਇੱਕ ਦੇ ਹਰੇਕ ਘਰ ਦੀ ਮਜਬੂਰੀ ਦਾ, ਹਰੇਕ ਘਰ ਦੇ ਕੰਮ ਦਾ, ਵਧੀਆ ਦਾ, ਵੱਧ ਪੈਸੇ ਵਾਲੇ ਦਾ, ਘੱਟ ਪੈਸੇ ਦਾ ਪਤਾ ਹੁੰਦਾ ਵੀ ਪਿਛਲੇ ਪਰਦੇ 'ਚ ਇਹਨਾਂ ਦਾ ਕੀ ਚੱਲਣ ਡਿਆ ਵਾ, ਜਾਂ ਪੈਸੇ ਕੀ ਕੀ ਕੰਮ ਕਰ ਰਹੇ ਆ, ਕਿਵੇਂ ਕਿਵੇਂ ਤਿਆਰ ਹੋਈਆਂ, ਕਿਹੜੇ ਸਾਨੂੰ ਇੱਥੋਂ ਤੱਕ ਵੀ ਪਤਾ ਹੁੰਦਾ ਕਿਹੜਾ ਰਿਸ਼ਤਾ ਰੁੱਸਿਆ, ਕਿਹੜਾ ਮੰਨਿਆ, ਕਿਹੜਾ ਕਿਸ ਤਰ੍ਹਾਂ ਆਇਆ, ਕਿਹੜਾ ਕਿਸ ਤਰ੍ਹਾਂ ਆਇਆ, ਮਤਲਬ ਪਤਾ ਲੱਗ ਜਾਂਦਾ ਵਾ। ਹੂੰ ਹਾਂਜੀ, ਨਾ ਨਾ ਤੇ ਉਹਦੇ ਵਿੱਚ ਵੀ ਇੱਧਰ ਧਿਆਨ ਦਿਆ ਦੁਬਾਰਾ, ਮਤਲਬ ਕਿ ਫਿਲਮ ਤੇ ਆਪਾਂ ਵਿਆਹ ਦੀ ਇਹੋ ਵਿਖਾਉਣ ਦੀ ਕੋਸ਼ਿਸ਼ ਕਰਦੇ ਆ ਨਾ ਵੀ ਜੇ ਆਪਾਂ ਵਿਆਹ ਸਾਰਾ ਸ਼ੂਟ ਕੀਤਾ ਵਿਆਹ ਦੇ ਵਿੱਚ ਤੇ ਉਹ ਸਾਰੇ ਚੰਗੇ ਚੰਗੇ ਸੀਨ ਵਿਖਾਏ ਜਾਣ, ਵਿਆਹ 'ਚ ਜਿਨ੍ਹਾਂ ਆਣ ਕੇ ਗੰਦ ਪਾਇਆ ਉਹ ਨਾ ਵਿਖਾਇਆ ਜਾਵੇ। ਜੇ ਕਿਤੇ ਆ ਗਿਆ, ਸਾਨੂੰ ਕਿੰਨੇ ਫੋਨ ਆਉਂਦੇ ਬਾਅਦ 'ਚ, ਯਾਰ ਮੈਂ ਉਦੋਂ ਨੱਚਣ ਡਿਆ ਹਾਂ, ਪੈਗ ਲੱਗੇ ਸੀ, ਤੂੰ ਮੇਰੇ ਸੀਨ ਕੱਟ ਦੀਂ, ਮੈਂ ਉੱਥੋਂ ਡਿੱਗ ਪਿਆ ਹਾਂ ਤੁਰਿਆ ਆਉਂਦਾ, ਜੇ ਕਿਤੇ ਆ ਗਿਆ ਵਿੱਚ ਕੱਟ ਦੀਂ, ਅਸੀਂ ਲੜਨ ਦੇ ਹਾਂ, ਛਤਰੋ ਛਤਰੀ ਹੁੰਦਿਆਂ ਦਾ ਮੂਵੀ ਬਣ ਗਈ ਹੈ ਕਿਤੇ, ਉਹ ਸੀਨ ਕੱਟ ਦਿਓ। ਮਤਲਬ ਜੋ ਵੀ ਜੇ ਕੋਈ ਚੰਗੀ ਗੰਦੀ ਕੋਈ ਵੀ ਗੱਲ ਵਿਆਹ ਦੇ ਵਿੱਚ ਹੋ ਗਈ, ਉਹਨੂੰ ਕੱਟ ਦਿਓ ਤੇ ਫਿਲਮ ਵਧੀਆ ਪੇਸ਼ ਕਰ ਦਿਓ ਸਾਨੂੰ। ਇਹੋ ਆਂਦੇ ਜੇ ਤੇ ਇੱਥੇ ਵੀ ਇਹੋ ਆਖਣ ਡਿਆ ਜੇ ਵੀ ਸਮਾਜ 'ਚ ਅਸੀਂ ਰਹਿਣਾ ਤੇ ਕਰਨਾ ਉਹ ਕੁਛ ਹੀ ਆ। ਜੇ ਕੋਈ ਕਿਸੇ ਦੇ ਮਹਿਕਮੇ 'ਚ ਆ, ਅਸੀਂ ਉੱਥੋਂ ਮਤਲਬ ਇੱਕ ਟੋਟਲ ਮੈਂ ਉਹ ਗੱਲ ਇੱਥੋਂ ਪਹਿਲਾਂ ਕਲੀਅਰ ਕਰਦਾ, ਘੜੀ ਮੁੜੀ ਚੰਗੇ ਲੱਗਦਾ ਵੀ ਕੋਈ ਅਫਸਰ ਆ, ਕੋਈ ਸਰਕਾਰੀ ਆ, ਕੋਈ ਗੈਰ ਸਰਕਾਰੀ ਆ, ਕੋਈ ਬਿਜ਼ਨਸ ਵਾਲਾ, ਕਾਰੋਬਾਰ ਵਾਲਾ, ਵੈਸੇ ਤੇ ਨੱਬੇ ਕੀ ਪਚਾਨਵੇਂ ਸਤਾਨਵੇਂ ਪਰਸੈਂਟ ਤੱਕ ਹੀ ਇਹੋ ਗੇਮ ਆ ਕਿ ਪਚਾਨਵੇਂ ਪਰਸੈਂਟ ਤੇ ਹੈਗੀ ਹੈਗੀ ਨਾ, ਕਿਤੇ ਪੰਜ ਪਰਸੈਂਟ ਲਾ ਲਓ ਕੋਈ ਇਮਾਨਦਾਰੀ ਰੱਖਣ ਵਾਲੇ, ਕੋਈ ਚੰਗੇ ਜਾਂ ਕਿਸੇ ਹਰ ਥਾਂ ਤੇ ਤੁਹਾਨੂੰ ਪਤਾ ਨਾ, ਹਰ ਮਹਿਕਮੇ 'ਚ, ਹਰ ਧਰਮ ਜਾਤੀ 'ਚ, ਹਰ ਗੱਲਬਾਤ 'ਚ ਬੰਦਿਆਂ ਦੇ ਸੌ ਚੋਂ ਨੱਬੇ ਚੰਗੇ ਨਿਕਲਦੇ, ਦਸ ਇਸ ਤਰ੍ਹਾਂ ਦੇ ਨਿਕਲਦੇ ਆ, ਨੱਬੇ ਨਿਕੰਮੇ ਤੇ ਦਸ ਕਿਤੇ ਚੰਗੇ। ਹਰ ਕੰਮ 'ਚ ਦਸ ਪਰਸੈਂਟ ਲੋਕ ਚੰਗੇ, ਪੰਜ ਪਰਸੈਂਟ ਚ ਕਈਆਂ ਕਈ ਵੱਖਰੇ ਵੱਖਰੇ ਕੰਮ ਹੈ ਨਾ, ਕਿਤੇ ਪੰਜਾਹ ਪਰਸੈਂਟ ਚੰਗੇ, ਪੰਜਾਹ ਮਾੜੇ ਵੀ ਹੈਗੇ ਆ। ਮਤਲਬ ਹਰ ਵੱਖਰੀ ਵੱਖਰੀ ਗੱਲ ਹੈ ਨਾ, ਗੱਲ ਨੂੰ ਇੱਕੋ ਨਾਲ ਟਿਕਾ ਕੇ ਬਹਿ ਜਾ ਕਰੋ। ਕਈ ਥਾਵਾਂ ਤੇ ਨੜਿਨਵੇਂ ਪਰਸੈਂਟ ਨਿਕੰਮੇ, ਇੱਕ ਨਿਕਲਦਾ ਚੰਗਾ। ਕਿਤੇ ਨੜਿਨਵੇਂ ਪਰਸੈਂਟ ਸਹੀ ਆ, ਇੱਕ ਪਰਸੈਂਟ ਚੰਗਾ ਗੰਦਾ ਨਿਕਲ ਆਉਂਦਾ। ਮਤਲਬ ਇਹ ਵੀ ਉਲਟ ਪੁਲਟਿਆ ਹਰ ਤਰੀਕੇ ਨਾਲ ਹਰ ਤੇ, ਪਰ ਸਾਡਾ ਚਿਹਰਾ ਤੇ ਮੋਹਰਾ ਤੇ ਜੋ ਸਮਾਜ 'ਚ ਕਰਨ ਦੇ ਸਾਰੇ ਉਹਨਾਂ ਹਿਸਾਬ ਨਾਲ ਆਂਦੇ ਪੇਸ਼ ਕਰੀ ਜਾਓ, ਵਿਖਾਈ ਜਾਓ, ਚੰਗਾ ਵਿਖਾਓ, ਮਾੜਾ ਨਾ ਕੋਈ ਵਿਖਾਓ। ਤੇ ਅਸੀਂ ਇਹਨੇ ਜੋ ਹੈਗਾ ਵਾ ਸਾਹਮਣੇ ਸੱਚਾਈ ਲਿਆਓ। ਸੀਸੀਟੀਵੀ ਕੈਮਰੇ ਆਮ ਘਰਾਂ 'ਚ ਲੱਗ ਗਏ ਨਾ, ਹੁਣ ਥਾਂ ਥਾਂ ਤੇ ਲੱਗਣੇ ਸ਼ੁਰੂ ਹੋ ਗਏ ਨਾ, ਲੱਗਣ ਦਾ ਨਾ, ਸਾਹਮਣੇ ਤਸਵੀਰਾਂ ਦਿਸ ਰਹੀਆਂ ਨਾ, ਬਾਹਰ ਕੀ ਹੋ ਰਿਹਾ, ਉੱਥੇ ਕੀ ਹੋ ਰਿਹਾ, ਸਾਰਾ ਆ ਰਿਹਾ ਨਾ।
ਸੱਤਰ ਲਾਈ ਇਹਦੇ ਨਾਲੇ ਲੂਣ ਲਾਤਾ ਜੀ।
ਠੀਕ ਹੈ ਜੀ, ਬਸ ਬਸ।
ਚਾਹ ਪਾਣੀ।
ਤੇ ਮਤਲਬ ਇਹ ਆ ਵੀ ਤੇ ਯਾਰ ਕਟਾਤੀ ਗੱਲ, ਭੀੜ ਭੜੱਕਾ ਬੜਾ ਹੋ ਗਿਆ ਅੱਗੇ। ਹੁਣ ਇੱਥੇ ਵੀ ਮੈਂ ਕਹਾਂ ਤੇ ਗਲਤੀ ਮੇਰੀ ਨਹੀਂ ਹੈਗੀ, ਹੈਗੀ ਆ ਜੀ, ਗਲਤੀ ਮੇਰੀ ਹੈਗੀ ਆ, ਪਰ ਮੈਂ ਮੰਨਣੀ ਥੋੜੀ ਹੈ। ਮੈਂ ਹੁਣ ਆਹ ਦੁਕਾਨ ਦੇ ਹਿਸਾਬ ਨਾਲ ਸੱਜੇ ਬੰਨੇ ਗੱਡੀ ਡੱਕ ਲਈ, ਸੱਜੇ ਬੰਨੇ ਡੱਕੀ ਤੇ ਭਾਵੇਂ ਸੜਕ ਤੋਂ ਥੱਲੇ ਹੀ ਆ, ਪਰ ਇਹ ਮੇਰੀ ਕਰਕੇ ਇੱਧਰ ਡੱਕਣ ਕਰਕੇ ਸੱਜੇ ਬੰਨੇ ਤੇ ਇੱਧਰ ਜਿਹੜੇ ਆ ਰਹੇ ਸੀ ਅੱਗੋਂ, ਉਹ ਦੂਜੇ ਬੰਨੇ ਕੋਈ ਗੱਡੀ ਵੱਡੀ ਆ ਗਈ, ਤਾਂ ਲਾਈਨ ਤੇ ਮੇਰਾ ਕਰਕੇ ਲੱਗ ਗਈ। ਮੈਂ ਤੁਹਾਨੂੰ ਝੂਠ ਮਾਰਾਂ ਤੇ ਮੈਂ ਐਵੇਂ ਉੱਠ ਕੇ ਕਿਸੇ ਨਾਲ ਲੜਨਾ ਸ਼ੁਰੂ ਹੋ ਜਾਣ। ਮੇਰੀ ਚੰਗੀ ਗੱਲ ਇਹੋ ਹੀ ਆ, ਆਵੇ ਪਾਸੇ ਖੁੱਲੇ ਥਾਂ ਲਾ ਲਈ ਆ, ਟ੍ਰੈਫਿਕ ਨਿਕਲ ਜਾਂਦੀ ਆ ਤੇ ਆਪਾਂ ਵੀ ਤੁਰ ਪਾਂਗੇ। ਤੇ ਜੇ ਆਪਾਂ ਵਿੱਚ ਫਸਾਤੀ ਵੀ ਨਹੀਂ ਮੈਂ ਇੱਧਰ ਹਾਂ ਤੇ ਹੁਣ ਮੈਂ ਇੱਧਰ ਆਉਣਾ ਜੀ, ਉਹਨਾਂ ਨੇ ਪਹਿਲਾਂ ਇੱਧਰ ਕਿਉਂ ਲਾਈ, ਉੱਧਰ ਲਾਉਣੇ ਆਪਦੇ ਹੱਥ। ਮਤਲਬ ਕਿ ਆਪਾਂ ਆਪਣੀਆਂ ਗਲਤੀਆਂ ਨੂੰ ਨਹੀਂ ਮੰਨਣਾ, ਆਪਾਂ ਚੰਗੀ ਤਸਵੀਰ ਹੀ ਰੱਖਣੀ ਆ, ਚੰਗਾ ਕੰਮ ਮਾੜਾ ਕੋਈ ਦੱਸ ਦੋ ਕਿ ਸਮਾਜ 'ਚ ਆਹ ਕੁਝ ਹੁੰਦਾ ਵਾ, ਆਹ ਗਲਤ ਆ ਤੇ ਇਹਨੂੰ ਠੀਕ ਕਰ ਲਓ, ਤਾਂ ਵੀ ਵੈਰੀ ਤੁਹਾਡੇ। ਆਮ ਹੀ ਵੇਖਦੇ ਆ, ਕੋਈ ਸਮਾਜ ਦੇ ਵਿੱਚ ਕੋਈ ਚੰਗੇ ਕੰਮਾਂ ਲਈ ਕੋਈ ਅੱਗੇ ਆਉਣ ਦੀ ਕੋਸ਼ਿਸ਼ ਕਰ ਦਿੰਦਾ, ਉਹਨੂੰ ਮਰਵਾ ਦਿੰਦੇ ਆ। ਦੱਸ ਇਹ ਕੋਈ ਹੱਲ ਹੈਗਾ?
ਬੰਦੇ ਨੂੰ ਮਰਵਾ ਹੀ ਦਿੰਦੇ ਲੋਕ। ਤੇ ਤੁਸੀਂ ਇਹ ਵੇਖੋ ਵੀ ਚਲੋ ਮਰਨਾ ਮਰਾਉਣ ਨਾਲੋਂ ਜੇ ਉਹ ਬੰਦਾ ਕੋਈ ਵੀ, ਤੁਹਾਨੂੰ ਅੱਗੇ ਸਮਝਾਇਆ ਵੀ ਲੜਨ ਮਰਨ ਨਾਲੋਂ ਕੋਈ ਵੀ ਬੰਦਾ ਕਿਸੇ ਕੰਮ 'ਚ ਅੱਗੇ ਆਉਂਦਾ ਵਾ ਤੇ ਉਹਨਾਂ ਕੰਪੀਟੀਸ਼ਨ ਕਰ ਲਓ ਯਾਰ। ਉਹ ਕੱਲਾ ਵਾ, ਤੁਸੀਂ ਦਸ ਵੀਹ ਜਾਣੇ ਰਲ ਜਾਓ, ਆਸੇ-ਪਾਸੇ ਹੋ ਜਾਓ, ਕੰਪੀਟੀਸ਼ਨ ਕਰੋ ਉਹਨਾਂ, ਉਹਨੂੰ ਹਰਾਓ। ਜੇ ਉਹ ਤੁਹਾਡੇ ਨਾਲ ਗੱਲਾਂ ਤੇ ਸਮਾਜ 'ਚ ਕੁਝ ਵੀ ਕਰਦਾ ਵਾ, ਉਹਨੂੰ ਹਰਾਓ। ਕੋਈ ਕਲਾਕਾਰੀ 'ਚ ਆ, ਕੋਈ ਕਮੇਡੀ 'ਚ ਆ, ਕੋਈ ਪਲੇਅਰ ਆ, ਕੋਈ ਕੁਝ ਵੀ ਆ, ਬਿਜ਼ਨਸ, ਮਤਲਬ ਸਾਰੀ ਸ੍ਰਿਸ਼ਟੀ ਤੇ ਕਿ ਜੇ ਕੁਝ ਵੀ ਆ ਸਾਰੀ ਸ੍ਰਿਸ਼ਟੀ ਦੇ ਉੱਤੇ, ਤੇ ਉਹਨੂੰ ਉਹਦੇ ਹਿਸਾਬ ਨਾਲ ਹਰਾ ਦਿਓ। ਤੇ ਮਾਰਨ ਮਰਾਉਣ ਵਾਲੀ ਗੱਲ ਬਣਦੀ ਤੇ ਨਹੀਂ ਹੈ, ਪਰ ਬਣਾਈ ਜਾਂਦੇ ਯਾਰ। ਹੂੰ ਠੀਕ ਆ, ਥੋੜ੍ਹ ਬਾਲ ਲੜਾਈਆਂ ਝਗੜੇ ਹੁੰਦੇ ਵੀ ਆ, ਹੁੰਦੇ ਰਹਿਣੇ ਵੀ ਆ। ਮਰਨ ਮਰਾਉਣੀ ਕਿਹੜਾ ਹਟ ਜਾਣਾ? ਮੇਰੇ ਆਖਿਆ ਹਟਣਾ ਤੇ ਕੁਛ ਵੀ ਨਹੀਂ, ਮਤਲਬ ਕਿ ਸੁਝਾਅ ਜਾਈਏ ਕਿ ਹਟਣਾ ਤੇ ਕੁਛ ਨਹੀਂ ਗਾ ਇੱਥੇ, ਸਭ ਕੁਛ ਹੀ ਰਹਿਣਾ। ਪਰ ਥੋੜੀ ਬਾਲੀ ਜਾਣਕਾਰੀ ਗਿਆਨ ਜਿਹਾ ਬੰਦਿਆਂ ਨੂੰ ਹੋਣਾ ਚਾਹੀਦਾ। ਚਲੋ ਫੇਰ ਅੱਗੇ ਕਰਦੇ ਆ ਤੁਹਾਨੂੰ, ਇਹ ਤੇ ਅਜੇ ਸਮਾਜ ਦੇ ਚਿਹਰੇ ਦੀ ਗੱਲਾਂ ਕਰਨ ਡਏ।